ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਤਰ ਹੋਏ ਪਿੰਡ ਵਾਸੀ ਵੀਰੋ ਭੈਣੋ, ਵੱਖ-ਵੱਖ ਜਥੇਬੰਦੀਆਂ ਦੇ ਵਰਕਰ ਆਗੂ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀਆਂ ਗੱਲਾਂ ਸਟੇਜ ਚਲਾਉਣ ਦੇ ਸ਼ੁਰੂ ਦੇ ਵਿੱਚ ਬਾਈ ਜੀ ਨੇ ਕੀਤੀਆਂ। ਤੁਹਾਡੇ ਇਸ ਨਗਰ ਦੇ ਨੌਜਵਾਨ, ਸਿਆਣੇ, ਸਮਝਦਾਰ ਬੰਦੇ ਇਸ ਫੈਕਟਰੀ ਦੇ ਖਿਲਾਫ ਅੰਦੋਲਨ ਚਲਾਉਣ ਦੇ ਲਈ ਮੂਹਰੇ ਲੱਗੇ ਆ, ਉਹਨਾਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ, ਕਿਉਂਕਿ ਕਿਸੇ ਵੀ ਚੀਜ਼ ਦੇ ਖਿਲਾਫ ਜਿਹੜੀ ਲੋਕ ਵਿਰੋਧੀ ਆ, ਉਹਨੂੰ ਜੇ ਆਪਾਂ ਕਹਿ ਦਈਏ ਵੀ ਅਸੀਂ ਇਹਨਾਂ ਦਾ ਕਾਨੂੰਨੀ ਤੌਰ ਤੇ ਮੁਕਾਬਲਾ ਕਰ ਲਾਂਗੇ, ਇਹਨਾਂ ਨੂੰ ਕਿਸੇ ਹੋਰ ਢੰਗ ਨਾਲ ਕਰ ਲਾਂਗੇ, ਨਹੀਂ। ਪਰ ਸਭ ਤੋਂ ਵੱਡੀ ਤਾਕਤ ਜਿਹੜੀ ਸਰਕਾਰ ਕੋਲੇ ਵੀ ਨਹੀਂ, ਕਿਸੇ ਕੋਲੇ ਵੀ ਨਹੀਂ, ਉਹ ਹੈ ਲੋਕਾਂ ਦੀ ਤਾਕਤ, ਲੋਕਾਂ ਦਾ ਇਕੱਠ, ਲੋਕਾਂ ਦਾ ਏਕਾ। ਜਿੱਥੇ ਇਹ ਜੁੜ ਜਾਂਦਾ ਤਾਂ ਫਿਰ ਕੋਈ ਤਾਕਤ ਨਹੀਂ ਕਿ ਲੋਕਾਂ ਦੇ ਵਿਰੁੱਧ ਕੋਈ ਸਰਕਾਰ ਫੈਸਲਾ ਲਏ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ, ਬਲ ਹੁਆ ਬੰਧਨ ਛੁਟੇ, ਸਭ ਕੁਛ ਹੋਤ ਹੈ ਪਾਏ। ਜਦੋਂ ਤਾਕਤ ਜੁੜ ਜਾਂਦੀ ਹੈ, ਫਿਰ ਸਾਰੇ ਬੰਧਨ ਟੁੱਟ ਜਾਂਦੇ ਆ, ਜੋ ਚਾਹੁੰਦੇ ਹੁੰਦੇ ਆ ਲੋਕ ਉਹ ਪਾ। ਹੁਣ ਸਮਝ ਨਹੀਂ ਆਉਂਦੀ, ਤੁਹਾਡੇ ਖਿਲਾਫ ਇਹ ਗੱਲਾਂ ਆਉਣਗੀਆਂ ਕਿ ਜੇ ਫੈਕਟਰੀ ਲੱਗੂ ਤਾਂ ਮੁੰਡੇ ਕੁੜੀਆਂ ਨੂੰ ਰੁਜ਼ਗਾਰ ਮਿਲੂਗਾ। ਇਹ ਰੁਜ਼ਗਾਰ ਨਹੀਂ ਲੈਣ ਦਿੰਦੇ, ਇਹ ਫੈਕਟਰੀ ਨਹੀਂ ਲੱਗਣ ਦਿੰਦੇ। ਸਾਡੇ ਕੋਲੇ ਜਵਾਬ ਹੋਣਾ ਚਾਹੀਦਾ ਕਿ ਅਸੀਂ ਫੈਕਟਰੀਆਂ ਦੇ ਵਿਰੁੱਧ ਨਹੀਂ ਹਾਂ। ਅਸੀਂ ਜੇ ਕਿਤੇ ਰੁਜ਼ਗਾਰ ਮਿਲਦਾ ਉਹਦਾ ਵਿਰੋਧ ਨਹੀਂ ਕਰਦੇ, ਪਰ ਉਹ ਫੈਕਟਰੀਆਂ ਸਨਅਤਾਂ ਹੋਣ ਕਿਹੋ ਜਿਹੀਆਂ? ਸਾਡੇ ਏਰੀਏ ਦੇ ਵਿੱਚ ਦੋ ਵੱਡੀਆਂ ਫੈਕਟਰੀਆਂ ਲੱਗੀਆਂ ਸੀ, ਇੱਕ ਮਾਨਸਾ ਦੇ ਵਿੱਚ ਤਾਗਾ ਫੈਕਟਰੀ, ਬੁਢਲਾਡੇ ਦੇ ਵਿੱਚ ਸ਼ੂਗਰ ਮਿਲ। ਦੋਵੇਂ ਫੈਕਟਰੀਆਂ ਦੇ ਵਿੱਚ ਮੁੰਡਿਆਂ ਨੂੰ ਕੰਮ ਮਿਲਦਾ ਸੀ, ਕੁੜੀਆਂ ਨੂੰ ਕੰਮ ਮਿਲਿਆ ਸੀ, ਉੱਥੇ ਖੇਤੀ ਨੂੰ ਵੀ ਉਤਸ਼ਾਹਤ ਮਿਲਦਾ ਸੀ। ਤਾਂ ਉਹ ਬੰਦ ਕਰਤੀਆਂ, ਉਜਾੜਤੀਆਂ। ਅਸੀਂ ਹੁਣ ਵੀ ਕਹਿੰਦੇ ਹਾਂ ਕਿ ਤੁਸੀਂ ਲਾਓ ਇੱਥੇ ਤਾਗਾ ਫੈਕਟਰੀ, ਜਿਹਦੇ ਨਾਲ ਸਾਡਾ ਨਰਮੇ ਦਾ ਵਿਕਾਸ ਹੋਊਗਾ, ਨਰਮਾ ਬੀਜਾਂਗੇ, ਨਰਮਾ ਖਰੀਦੇ ਸਰਕਾਰ। ਤੁਸੀਂ ਲਾਓ ਇੱਥੇ ਜੂਸ ਦੀਆਂ ਫੈਕਟਰੀਆਂ, ਅਮਰੂਦਾਂ ਤੋਂ ਜੂਸ ਬਣੇ, ਅੰਗੂਰਾਂ ਤੋਂ ਬਣੇ, ਕਿੰਨੂਆਂ ਤੋਂ ਬਣੇ। ਸਾਡੇ ਲੋਕ ਜਿਹੜਾ ਤੁਸੀਂ ਕਹਿੰਦੇ ਹੋ ਵੀ ਆਹ ਝੋਨਾ ਲਾ ਲਾ ਕੇ ਪਾਣੀ ਮੁਕਾਤਾ, ਅਸੀਂ ਇਹਦਾ ਖਹਿੜਾ ਛੱਡ ਦਿਆਂਗੇ, ਅਸੀਂ ਆਪਦੇ ਖੇਤਾਂ 'ਚ ਬਾਗ ਲਾ ਲਾਂਗੇ। ਲਾਓ ਨਹੀਂ, ਲਾਉਣੀ ਉਹ ਹੈ ਕਿ ਜੀਰਾ ਦੇ ਵਿੱਚ ਇੱਕ ਸ਼ਰਾਬ ਦੀ ਫੈਕਟਰੀ ਲੱਗੀ ਆ। ਸ਼ਰਾਬ ਦੀ ਬੋਤਲ ਤੇ ਲਿਖਿਆ ਹੁੰਦਾ, ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ, ਪਰ ਉਹ ਜੇ ਹਾਨੀਕਾਰਕ ਆ, ਉਹਦੀਆਂ ਫੈਕਟਰੀਆਂ ਕਾਸ ਤੋਂ ਲਵਾਈ ਜਾਂਦੇ?
ਤਮਾਕੂ, ਭਾਵੇਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ, ਪਰ ਇਹ ਗੱਲਾਂ ਕਰਨੀਆਂ ਪੈਣਗੀਆਂ। ਤਮਾਕੂ, ਬੀੜੀ, ਜਰਦਾ, ਉਹ ਖਾਣ ਨਾਲ ਕਹਿੰਦੇ ਕੈਂਸਰ ਬਣਦਾ ਵਾ, ਫਿਰ ਤੁਸੀਂ ਉਹਦੀਆਂ ਫੈਕਟਰੀਆਂ ਕਿਉਂ ਲਾ ਰਹੇ ਹੋ? ਜਾਣੀ ਮੇਰਾ ਕਹਿਣ ਦਾ ਮਤਲਬ ਉਹੋ ਜਿਹਾ ਪ੍ਰਬੰਧ ਇਹਨਾਂ ਨੇ ਉਸਾਰਨਾ ਜਿਹੜਾ ਲੋਕ ਵਿਰੋਧੀ ਹੋਵੇ। ਤੁਸੀਂ ਇਹ ਕਿਉਂਕਿ ਅਸੀਂ ਪਿੰਡਾਂ 'ਚ ਅਸੀਂ ਲੋਕ ਰਹਿੰਦੇ ਆ, ਜੇ ਇੱਥੇ ਸੀਮੈਂਟ ਫੈਕਟਰੀ ਲੱਗਦੀ ਆ, ਉਹਦਾ ਵਾਤਾਵਰਨ ਤੇ ਜਿਹੜਾ ਪਊਗਾ ਅਸਰ, ਉਹਦੇ ਨਾਲ ਨੁਕਸਾਨ ਸਾਡਾ ਹੋਣਾ। ਇੱਥੇ ਸ਼ੋਰ ਪ੍ਰਦੂਸ਼ਣ ਹੋਊ, ਇੱਥੇ ਪਾਣੀ ਖਰਾਬ ਹੋਊ, ਹੋਰ ਪਤਾ ਨਹੀਂ ਕਿੰਨੀਆਂ ਦਿੱਕਤਾਂ ਆਉਣਗੀਆਂ। ਇਹ ਆਪ ਕਿੱਥੇ ਰਹਿੰਦੇ ਆ? ਵੱਡੇ ਸ਼ਹਿਰਾਂ 'ਚ। ਤੁਸੀਂ ਐਸ ਪਿੰਡ ਵਾਲੇ, ਤਲਵੰਡੀ ਵਾਲੇ 10-20 ਬੰਦੇ ਇਕੱਠੇ ਹੋ ਕੇ ਤੁਸੀਂ ਚੰਡੀਗੜ੍ਹ ਵਗ ਜਾਓ, ਉੱਥੇ ਥਾਂ ਲੈ ਲਓ ਮੁੱਲ, ਉੱਥੇ ਕਹਿ ਦਿਓ ਵੀ ਅਸੀਂ ਇੱਥੇ ਪਸ਼ੂਆਂ ਦੀ ਡੇਅਰੀ ਪਾਵਾਂਗੇ, ਮੱਝਾਂ ਰੱਖਾਂਗੇ, ਗਾਵਾਂ ਰੱਖਾਂਗੇ। ਹਾਲਾਂਕਿ ਉਹ ਦੁੱਧ ਦੇਣਗੀਆਂ, ਦੁੱਧ ਚੰਗੀ ਚੀਜ਼ ਹੈ, ਪੀਣ ਨਾਲ ਸਰੀਰ 'ਚ ਤਾਕਤ ਹੋਵੇ, ਪਰ ਤੁਹਾਨੂੰ ਪਤਾ ਕੀ ਕਹਿਣਗੇ ਉੱਥੇ? ਇੱਥੇ ਨਹੀਂ ਤੁਹਾਨੂੰ ਇਜਾਜ਼ਤ ਮਿਲਣੀ। ਜੇ ਤੁਸੀਂ ਇੱਥੇ ਮੱਝਾਂ ਰੱਖੋਗੇ, ਫਿਰ ਤੁਸੀਂ ਉਹਦਾ ਗੋਹਾ ਕੂੜਾ ਬਾਹਰ ਕਿਤੇ ਸਿੱਟੋਗੇ, ਉਹਦੇ ਨਾਲ ਜਿਹੜਾ ਚੰਡੀਗੜ੍ਹ ਦਾ ਜਿਹੜਾ ਵਾਤਾਵਰਨ ਹੈ ਖਰਾਬ ਹੋਊਗਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਅਫਸਰ ਰਹਿੰਦੇ ਆ, ਚੰਡੀਗੜ੍ਹ ਦੇ ਵਿੱਚ ਸਿਆਸਤਦਾਨ ਰਹਿੰਦੇ ਆ, ਮੰਤਰੀ ਰਹਿੰਦੇ ਆ, ਸਾਡੇ ਹੀ ਗਲਾ ਘੁੱਟਣਾ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੂੰਗਾ, ਜਿਹੜਾ 14 ਤਰੀਕ ਦੀ ਗੱਲ ਹੈ, ਦੇਖੋ ਇੱਕ ਗੱਲ ਪੱਕੀ ਹੈ, ਜਦੋਂ ਉਹਨਾਂ ਨੇ ਫੈਕਟਰੀ ਲਾਉਣੀ ਹੈ, ਉਹ ਸਾਰੇ ਰਸਤੇ ਸਾਫ਼ ਕਰਕੇ ਆਉਂਦੇ ਆ, ਸਾਰੇ ਰਸਤੇ ਸਾਫ਼। 14 ਤਰੀਕ ਨੂੰ ਤੁਸੀਂ ਜ਼ੋਰ ਨਾਲ ਜਾਓ। ਵਧੀਆ ਗੱਲ ਕੀਤੀ ਹੈ ਬਾਈ ਅਮਨ ਨੇ, ਅਮਨੀਸ਼ ਸ਼ਾਇਦ ਜਿਹੜਾ ਪਹਿਲਾਂ ਬੋਲ ਕੇ ਗਿਆ ਮੁੰਡਾ, ਕਿ ਉੱਥੇ ਸ਼ੋਰ ਸ਼ਰਾਬਾ ਨਹੀਂ ਕਰਨਾ, ਉੱਥੇ ਤਾਂ ਦਲੀਲ ਨਾਲ ਗੱਲ ਰੱਖਣੀ ਹੈ। ਜੇ ਹੋ ਸਕਦਾ ਹੈ ਕਿ ਤੁਸੀਂ ਬੱਚਾ ਬੱਚਾ ਉਹਦਾ ਵਿਰੋਧ ਦਰਜ ਕਰਵਾ ਦਿਓ, ਪਰ ਰਿਪੋਰਟ ਸਾਡੇ ਪੱਖ 'ਚ ਨਹੀਂ ਆਊਗੀ, ਉਹ ਰਿਪੋਰਟ ਉਹਨਾਂ ਦੇ ਪੱਖ 'ਚ ਜਾਊ ਕਿ ਆਹ ਪਿੰਡ ਦੇ ਸੈਂਕੜੇ ਬੰਦੇ ਇੱਥੇ ਆਏ, ਅਸੀਂ ਇਹਨਾਂ ਦੇ ਵਿਚਾਰ ਸੁਣੇ, ਇਹਨਾਂ ਦੀ ਸਹਿਮਤੀ ਹੈ, ਫੈਕਟਰੀ ਲੱਗ ਜਾਣੀ ਚਾਹੀਦੀ, ਆਹ ਰਿਪੋਰਟ ਆਊ। ਪਰ ਇਹ ਰਿਪੋਰਟਾਂ ਜੇ ਸਾਰੀਆਂ ਆ ਵੀ ਜਾਣਗੀਆਂ, ਜੇ ਪਿੰਡ ਵਾਲੇ ਫੈਸਲਾ ਕਰ ਲੈਣ ਕਿ ਭਾਵੇਂ ਜ਼ਮੀਨ ਉਹਨਾਂ ਨੇ 35-40 ਕਿੱਲੇ ਲੈ ਲਈ ਤੇ ਅਸੀਂ ਰਸਤਾ ਨਾ ਦਈਏ, ਤੇ ਅਸੀਂ ਉਹਨਾਂ ਦੀ ਜ਼ਮੀਨ ਦੇ ਆਲੇ ਦੁਆਲੇ ਚਾਰ ਚੁਫੇਰੇ ਕੰਧ ਬਣ ਕੇ ਬੰਦਿਆਂ ਦੀ ਖੜ੍ਹ ਜਾਈਏ, ਬੈਠ ਜਾਈਏ, ਮੋਰਚਾ ਲਾ ਦਈਏ, ਫਿਰ ਸਵਾਲ ਹੀ ਪੈਦਾ ਨਹੀਂ ਹੁੰਦਾ ਫੈਕਟਰੀ ਲੱਗਣੀ। ਸੋ ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰਾ ਸਹਿਯੋਗ ਕਰਾਂਗੇ। ਮੈਂ ਲਾਸਟ ਦੇ ਵਿੱਚ ਇੱਕੋ ਹੀ ਮਿੰਟ ਇੱਕ ਬੇਨਤੀ ਕਰੂੰਗਾ ਤੁਹਾਨੂੰ ਸਾਰਿਆਂ ਨੂੰ, ਕੱਲੀ ਫੈਕਟਰੀ ਦਾ ਖਤਰਾ ਨਹੀਂ ਹੈ, ਖਤਰਾ ਤਾਂ ਇਹ ਹੈ ਕਿ ਕਾਰਪੋਰੇਟ ਘਰਾਣਿਆਂ ਨੂੰ ਤੁਹਾਡੀਆਂ ਜ਼ਮੀਨਾਂ ਸਮਾਉਣੀਆਂ ਨੇ ਸਾਰੀਆਂ।
65,000 ਕਿੱਲਾ ਜ਼ਮੀਨ ਨਵੇਂ ਸ਼ਹਿਰ ਵਸਾਉਣ ਵਾਸਤੇ ਐਕਵਾਇਰ ਕਰਨੀ ਹੈ, ਜਿਹਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਗਲੇ ਮਹੀਨੇ ਦੀ 24 ਤਰੀਕ ਨੂੰ ਮੁੱਲਾਂਪੁਰ ਦੇ ਵਿੱਚ ਵੱਡੀ ਰੈਲੀ ਕੀਤੀ ਜਾ ਰਹੀ ਹੈ ਜਿਸ ਦੇ ਖਿਲਾਫ। ਇੱਕ ਬਿਜਲੀ ਬੋਰਡ ਹੈ ਜਿਹੜਾ ਪ੍ਰਾਈਵੇਟ ਹੋਣਾ, ਜਿਹੜਾ ਹੁਣ ਆਪਾਂ ਇੱਕ ਮਿੰਟ ਨਹੀਂ ਲਾਈਟ ਬਿਨਾਂ ਸਾਰਦੇ, ਮੋਬਾਈਲ ਵੀ ਰੀਚਾਰਜ ਕਰਨਾ, ਮਧਾਣੀ ਵੀ ਬਿਜਲੀ ਤੇ, ਪੱਖਾ ਕੂਲਰ ਵੀ, ਇਹ ਅਡਾਨੀਆਂ ਅੰਬਾਨੀਆਂ ਨੂੰ ਵੇਚਣਾ ਸਰਕਾਰ ਨੇ। ਤੇ ਉਹਨਾਂ ਨੇ ਜਿਹੜੇ ਮੀਟਰ ਹੈ, ਇੱਕ ਉਹਨਾਂ ਨੂੰ ਪਤਾ ਕਿ ਜੇ ਲੋਕਾਂ ਨੇ ਏਕਾ ਕਰ ਲਿਆ ਫਿਰ ਇਹਨਾਂ ਨੇ ਬਿੱਲ ਨਹੀਂ ਭਰਨੇ, ਉਹ ਚਿੱਪ ਵਾਲੇ ਮੀਟਰ ਲੈ ਕੇ ਆ ਰਹੇ ਹੈ। ਜਿਵੇਂ ਮੋਬਾਈਲ ਰੀਚਾਰਜ ਕਰਾਉਂਦੇ ਹੋ ਨਾ ਤੁਸੀਂ, ਐ ਪਹਿਲਾਂ ਪੈਸੇ ਪਵਾਉਣੇ ਪਿਆ ਕਰਨਗੇ, ਫਿਰ ਤੁਹਾਡੇ ਘਰਾਂ 'ਚ ਲਾਈਟ ਚੱਲਿਆ ਕਰੂ। ਤਾਂ ਇਹ ਪ੍ਰਾਈਵੇਟ ਹੋ ਗਿਆ, ਹੋਊਗਾ ਲਾਜ਼ਮੀ ਜੇ ਨਾ ਲੜੇ ਲੋਕ। ਘੱਟੋ ਘੱਟ 30 35।